ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਸਤਿ ਸ਼੍ਰੀ ਅਕਾਲ ਜੀ, ਅਸਲਾਮ ਵਾਲੇਕੁਮ ਸਾਰਿਆਂ ਨੂੰ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ। ਜਿਵੇਂ ਕਹਿੰਦੇ ਨੇ ਕਿ ਮੁਸਲਮਾਨ ਬੰਦਾ ਜੇ ਅ, ਮੱਕੇ ਨਹੀਂ ਗਿਆ ਤੇ ਉਹਦਾ ਦੁਨੀਆ ਤੇ ਆਉਣਾ ਸਫਲ ਨਹੀਂ ਹੁੰਦਾ। ਐਦਾਂ ਹੀ ਜੇ ਤੁਸੀਂ ਮਲੇਰਕੋਟਲੇ ਆ ਕੇ ਸਿਆਮਾ ਅਤਰ ਤੇ ਨਹੀਂ ਆਏ ਤੇ ਤੁਹਾਡਾ ਖੁਸ਼ਬੂ ਦੀ ਦੁਨੀਆ ਵਿੱਚ, ਅਤਰ ਦੀ ਦੁਨੀਆ ਦੇ ਵਿੱਚ, ਮਤਲਬ ਇਹ ਸਮਝੋ ਤੁਸੀਂ ਦੁਨੀਆ ਤੇ ਆਈ ਨਹੀਂ, ਤੁਸੀਂ ਕੋਈ ਖੁਸ਼ਬੂ ਨਹੀਂ ਦੇਖੀ। ਜੇ ਤੁਸੀਂ ਮਲੇਰਕੋਟਲੇ ਵੱਲ ਨੂੰ ਆਉਂਦੇ ਹੋ ਤੇ ਤੁਹਾਨੂੰ ਇੱਥੇ ਇੱਕ ਵਾਰ ਆਉਣਾ ਜ਼ਰੂਰੀ ਹੈ, ਕਿਉਂਕਿ ਸਭ ਤੋਂ ਲਾਜਵਾਬ ਜਿਹੜੇ ਅਤਰ ਨੇ ਤੁਹਾਨੂੰ ਸਿਆਮਾ ਅਤਰ ਤੇ ਮਿਲਣੇ ਨੇ। ਇੱਕ ਵਾਰ ਜ਼ਰੂਰ ਆਓ ਤੇ ਭਾਜੀ ਕੋਲ ਆ ਕੇ ਮਹਿਕਦੇ ਜਾਓ ਤੇ ਪੂਰੀ ਦੁਨੀਆ ਨੂੰ ਮਹਿਕਾਓ।
ਅੱਜ ਨਿੱਕੂ ਭਾਜੀ ਦਾ ਆਣਾ ਮੈਨੂੰ ਨਾ ਇੰਨਾ ਕੁ ਅੱਛਾ ਲੱਗਿਆ, ਰੱਬ ਦੀ ਕਸਮ ਹੈ, ਮੈਂ ਸਕੂਨ ਆ ਗਿਆ, ਮਜ਼ਾ ਆ ਗਿਆ।
Thank you ਭਾਜੀ, thank you very, thank you very,
ਦਿਲ ਜਿੱਤ ਲਿਆ ਤੁਸੀਂ ਅੱਜ ਮੇਰਾ। ਔਰ ਜਿਸ ਤਰ੍ਹਾਂ ਤੁਹਾਨੂੰ ਅਸੀਂ ਦੇਖਦੇ ਸੀ, ਤੁਸੀਂ ਮੰਨ ਲਓ ਜਿਵੇਂ ਕਹੀਏ ਉਸ ਤੋਂ ਵੀ ਕਿਤੇ ਅੱਛੇ ਨਿਕਲੇ, ਮਾਸ਼ਾਅੱਲਾ।
thank you, thank you ਭਾਜੀ, thank you very much.
ਤੁਹਾਨੂੰ ਦੇ ਦੇ thank you very much ਜੀ, ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਜੌਂਡੀਅਰ ਟਰੈਕਟਰ ਅਠਾਰਾਂ ਮਾਡਲ ਤਰਵੰਜਾ ਦਸ ਤੇ ਇੱਕ ਕਣਕ ਵਾਲੀ ਮਸ਼ੀਨ, ਕਣਕ ਕੇਰਨ ਵਾਲੀ ਡਰਿੱਲ, ਇੱਕ ਝੋਨਾ ਕੇਰਨ ਵਾਲੀ ਡਰਿੱਲ ਤੇ ਇੱਕ ਬੁੱਥੇ ਵੱਢਣ ਵਾਲਾ ਸਰਵੇ ਸੀਟਰ ਹੈ। ਕਿ ਕਹਿਣ ਦਾ ਮਤਲਬ ਉਹ ਸਾਰਾ ਸਮਾਨ ਉੱਤੇ ਲੱਗਣਾ ਉਹਦਾ ਪਰਾਲੀ ਦੇ ਵਿੱਚ ਕਣਕ ਬੀਜਣ ਵਾਸਤੇ। ਦੋ ਡਰਿੱਲਾਂ, ਇੱਕ ਸਰਵੇ ਸੀਟਰ ਤੇ ਇੱਕ ਟਰੈਕਟਰ ਜੌਂਡੀਅਰ ਵਿਕਾਊ ਨੇ। ਨੰਬਰ ਹੈ ਜੀ ਸਾਡਾ ਅਠਾਨਵੇਂ ਸੱਤ ਸੌ ਛਿਆਹਠ ਇਕਾਨਵੇਂ ਤਿੰਨ ਸੌ ਚੌਦਾਂ, ਅਠਾਨਵੇਂ ਸੱਤ ਸੌ ਛਿਆਹਠ ਇਕਾਨਵੇਂ ਤਿੰਨ ਸੌ ਚੌਦਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਰਸਨ ਦਾ ਪਡਲਰ ਵਿਕਾਊ ਹੈ ਜੀ, ਪੰਜ ਕਿੱਲੇ ਕੱਦੂ ਕੀਤੇ ਨੇ, ਸਿਰਫ ਰੇਟ ਹੈ ਪੱਚੀ ਹਜ਼ਾਰ, ਏਰੀਆ ਸਮਰਾਲਾ। ਪੱਚੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ, ਸਮਰਾਲਾ ਏਰੀਆ ਜੀ, ਸਿਰਫ ਪੰਜ ਕਿੱਲੇ ਕੱਦੂ ਕੀਤੇ ਨੇ। ਨੰਬਰ ਸਕਰੀਨ ਤੇ ਨੋਟ ਕਰ ਲਓ, ਬਹੱਤਰ ਸੱਤ ਸੌ ਤੀਹ ਸੱਠ ਜ਼ੀਰੋ ਜ਼ੀਰੋ ਛੇ, ਬਹੱਤਰ ਸੱਤ ਸੌ ਤੀਹ ਸੱਠ ਜ਼ੀਰੋ ਜ਼ੀਰੋ ਛੇ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਰਸਨ ਦਾ ਪਡਲਰ ਪੰਜ ਕਿੱਲੇ ਕੱਦੂ ਕੀਤੇ ਨੇ, ਸਿਰਫ ਪੱਚੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ, ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। ਪੱਚੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਸਮਰਾਲਾ ਏਰੀਆ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ।
ਟਰਾਲੀ ਵਿਕਾਊ ਹੈ ਜੀ। ਟਰਾਲੀ ਦੀ ਕੰਡੀਸ਼ਨ ਦੇਖ ਸਕਦੇ ਹੋ, ਵਧੀਆ ਵਿੱਡ ਵਗੈਰਾ ਲੱਗੇ ਨੇ, ਓਕੇ ਕੰਡੀਸ਼ਨ ਦੀ ਟਰਾਲੀ ਹੈ ਜੀ ਤੇ ਗਿਆਰਾਂ ਬਾਈ ਛੇ ਦੀ ਟਰਾਲੀ ਹੈ ਇਹ ਤੇ ਇੱਕ ਲੱਖ ਚਾਲੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਬਾਹਠ ਅੱਠ ਸੌ ਅੜਤਾਲੀ ਬਿਆਸੀ ਚਾਰ ਸੌ ਸੱਤਰ, ਬਾਹਠ ਅੱਠ ਸੌ ਅੜਤਾਲੀ ਬਿਆਸੀ ਚਾਰ ਸੌ ਸੱਤਰ, ਇਸ ਨੰਬਰ ਤੇ ਫੋਨ ਕਰਕੇ ਗਿਆਰਾਂ ਬਾਈ ਛੇ ਦੀ ਟਰਾਲੀ ਇੱਕ ਲੱਖ ਚਾਲੀ ਹਜ਼ਾਰ ਰੁਪਏ ਚ ਖਰੀਦ ਸਕਦੇ। ਬਾਕੀ ਓਕੇ ਕੰਡੀਸ਼ਨ ਦੀ ਟਰਾਲੀ ਹੈ ਜੀ, ਵਧੀਆ ਜਾਲੀ ਵਾਲੇ ਵਿੱਡ ਲੱਗੇ ਨੇ, ਨਵੇਂ ਟਾਇਰ ਨੇ, ਵਧੀਆ ਨਵੀਂ ਟਰਾਲੀ ਹੈ, ਨਵੀਂ ਕੰਡੀਸ਼ਨ ਦੀ ਹੈ, ਤੁਸੀਂ ਦੇਖ ਸਕਦੇ ਹੋ ਜੀ। ਇੱਕ ਚਾਲੀ ਰੇਟ ਮੰਗੇ, ਗਿਆਰਾਂ ਛੇ ਦੀ ਟਰਾਲੀ ਇਹ। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। ਟਰਾਲਾ ਵਿਕਾਊ ਹੈ ਜੀ, ਬਾਰਾਂ ਫੁੱਟਾ ਜੈਕ ਵਾਲਾ, ਰੇਟ ਇੱਕ ਲੱਖ ਅਠਾਈ ਹਜ਼ਾਰ, ਏਰੀਆ ਫਰੀਦਕੋਟ। ਇੱਕ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਪੰਜਾਬ ਨੰਬਰ, ਇੰਜਨ ਗੇਅਰ ਦਾ ਓਕੇ, ਸੱਠ ਪਰਸੈਂਟ ਟਾਇਰ ਨੇ ਜੀ। ਰੇਟ ਹੈ ਜੀ ਇੱਕ ਲੱਖ ਨੱਬੇ ਹਜ਼ਾਰ, ਇੱਕ ਲੱਖ ਨੱਬੇ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ ਟਰੈਕਟਰ ਦਾ ਤੇ ਟਰਾਲੇ ਦਾ ਰੇਟ ਹੈ ਇੱਕ ਲੱਖ ਅਠਾਈ ਹਜ਼ਾਰ। ਨੰਬਰ ਨੋਟ ਕਰ ਲਓ ਮਾਲਕ ਵੀਰ ਦਾ ਜੀ, ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਣਾਹਠ, ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਣਾਹਠ। ਇਸ ਨੰਬਰ ਤੇ ਫੋਨ ਕਰਕੇ ਟਰਾਲਾ ਬਾਰਾਂ ਫੁੱਟਾ ਜੈਕ ਵਾਲਾ ਅਤੇ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ, ਤੁਸੀਂ ਦੋਨੇ ਸੰਦਾਂ ਨੂੰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ। ਇੱਕ ਹੀ ਮਾਲਕ ਦੇ ਨੇ, ਇੱਕ ਦੇ ਘਰੇ ਹੀ ਖੜੇ ਨੇ। ਇੱਕ ਕਨਾਲ ਜ਼ਮੀਨ ਵਿਕਾਊ ਹੈ ਜੀ, ਪਿੰਡ ਪੂਨੀਆ, ਤਹਿਸੀਲ ਬੰਗਾ, ਸ਼ਹੀਦ ਭਗਤ ਸਿੰਘ ਨਗਰ, ਜਿੰਮ ਦੇ ਨਾਲ, ਗੌਸਲਾ ਰੋਡ, ਰੇਟ ਹੈ ਸੋਲਾਂ ਲੱਖ ਰੁਪਏ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ ਕਿਹੋ ਜਿਹਾ ਰਸਤਾ ਆਉਂਦਾ ਤੇ ਕਿਹੋ ਜਿਹੀ ਜ਼ਮੀਨ ਹੈ। ਇੱਕ ਕਨਾਲ ਜ਼ਮੀਨ ਵਿਕਾਊ ਹੈ ਜੀ ਇਹ, ਪਿੰਡ ਪੂਨੀਆ, ਤਹਿਸੀਲ ਬੰਗਾ, ਸ਼ਹੀਦ ਭਗਤ ਸਿੰਘ ਨਗਰ, ਜਿੰਮ ਦੇ ਨਾਲ, ਗੌਸਲਾ ਰੋਡ, ਰੇਟ ਸੋਲਾਂ ਲੱਖ ਰੁਪਏ। ਛਿਆਨਵੇਂ ਅੱਠ ਸੌ ਅੱਠ ਬਾਈ ਛੇ ਸੌ ਸਤਵੰਜਾ, ਇਸ ਨੰਬਰ ਤੇ ਫੋਨ ਕਰਕੇ ਇੱਕ ਕਨਾਲ ਜ਼ਮੀਨ ਸੋਲਾਂ ਲੱਖ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। ਇੱਕ ਕਨਾਲ ਜ਼ਮੀਨ ਹੈ, ਸੋਲਾਂ ਲੱਖ ਦੇ ਹਿਸਾਬ ਨਾਲ ਇਹ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਟਾਟਾ ਜਿਪ ਗੱਡੀ ਵਿਕਾਊ ਆ, ਗੱਡੀ ਦੋ ਹਜ਼ਾਰ ਸਤਾਰਾਂ ਮਾਡਲ, ਇੱਕ ਲੱਖ ਤੀਹ ਹਜ਼ਾਰ ਰੇਟ ਮੰਗੇ, ਏਰੀਆ ਪਟਿਆਲਾ, ਭਾਦਸੋਂ ਰਾਮਗੜ੍ਹ। ਸਤਾਨਵੇਂ ਸੱਤ ਸੌ ਇਕਾਨਵੇਂ ਚੁਰੰਜਾ ਅੱਠ ਸੌ ਛੱਬੀ, ਇਸ ਨੰਬਰ ਤੇ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਹ ਸਾਡਾ WhatsApp number ਹੈ ਚੈਨਲ ਦਾ। ਤੁਸੀਂ ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਇੱਕ ਵਧੀਆ ਵੀਡੀਓ, ਸਾਰੀ ਜਾਣਕਾਰੀ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ tractor ਮੇਲਾ ਚੈਨਲ YouTube ਤੇ Facebook page ਤੇ ਲਾ ਦਿੱਤੀ ਜਾਊਗੀ। ਜਿਹੜੇ ਵੀਰ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਅੱਗੇ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਇਹ ਹਾਈਵੇ ਹੈ ਐਨ ਐਚ ਚੁਰੰਜਾ, ਇੱਟਾਂ ਵਾਲਾ ਰਾਹ ਹੈ ਬਾਈ ਫੁੱਟ ਦਾ। ਇੱਟਾਂ ਵਾਲਾ ਰਾਹ ਹੈ ਬਾਈ ਫੁੱਟ ਦਾ।